ਤੁਸੀਂ ਸੁਣ ਰਹੇ ਹੋ Mundri.com ਹਰਜੀਤ ਅਟਵਾਲ ਦਾ ਭਾਗ 12। ਰੇਸ਼ਮ ਕੌਰ ਟਿੱਕੇ ਦੇ ਨੇੜੇ ਨੇੜੇ ਆਉਣ ਲੱਗੀ। ਉਹ ਹਰ ਸ਼ਾਮ ਫ਼ੋਨ ਕਰ ਲੈਂਦੀ, ਈਮੇਲ ਵੀ ਜਦ ਵਕਤ ਲੱਗਦਾ ਕਰਦੀ। ਜਲਦੀ ਹੀ ਈਮੇਲਾਂ ਦਾ ਰੁਖ਼ ਰੋਮਾਂਟਿਕ ਹੋ ਗਿਆ। ਇੱਕ ਸ਼ਨਿੱਚਰਵਾਰ ਸਵੇਰੇ ਹੀ ਉਸ ਦੇ ਘਰ ਆ ਗਈ ਤੇ ਸਾਰਾ ਦਿਨ ਉਸ ਦੇ ਨਾਲ ਹੀ ਰਹੀ। ਟਿੱਕਾ ਉਸ ਨੂੰ ਘਰ ਦਿਖਾਉਣ ਦੇ ਬਹਾਨੇ ਬੈੱਡਰੂਮ ਵਿੱਚ ਲੈ ਗਿਆ। ਉਸ ਨੇ ਬਹੁਤਾ ਇਤਰਾਜ਼ ਨਾ ਕੀਤਾ। ਵਾਪਸ ਜਾਣ ਤੋਂ ਪਹਿਲਾਂ ਹੀ ਉਹ ਕਹਿਣ ਲੱਗੀ, "ਟਿੱਕਾ ਜੀ, ਹੁਣ ਮੇਰੇ ਨਾਲ ਵਿਆਹ ਕਰ ਲਓ।" "ਰੇਸ਼ਮ ਜੀ, ਵਿਆਹ ਮੈਂ ਨਹੀਂ ਕਰਾਉਣਾ।" "ਮੈਂ ਤੁਹਾਨੂੰ ਇੰਨੀ ਖੁੱਲ੍ਹ ਤਾਂ ਵਿਆਹ ਕਰਕੇ ਹੀ ਦਿੱਤੀ ਹੈ।" "ਨਹੀਂ, ਵਿਆਹ ਦਾ ਇਸ ਵਿੱਚ ਕੋਈ ਇਕਰਾਰ ਨਹੀਂ। ਇਹ ਤਾਂ ਆਪਣੇ ਦੋਨਾਂ ਦੀ ਸੁਵਿਧਾ ਸੀ।" "ਨਹੀਂ ਟਿੱਕਾ ਜੀ, ਤੁਸੀਂ ਇੱਕਣ ਨਹੀਂ ਕਰ ਸਕਦੇ। ਹੁਣ ਤੁਹਾਨੂੰ ਵਿਆਹ ਕਰਾਉਣਾ ਪਵੇਗਾ।" "ਰੇਸ਼ਮ ਜੀ, ਇਹ ਕਦੇ ਨਹੀਂ ਹੋ ਸਕਦਾ। ਵਿਆਹ ਬਾਰੇ ਮੈਂ ਕਦੇ ਨਹੀਂ ਸੋਚ ਸਕਦਾ।" ਟਿੱਕੇ ਨੇ ਫ਼ੈਸਲਾ ਸੁਣਾਉਣ ਵਾਂਗ ਕਿਹਾ। ਪਹਿਲਾਂ ਰੇਸ਼ਮ ਦਾ ਲਹਿਜਾ ਕੁਝ ਸਖ਼ਤ ਸੀ, ਪਰ ਜਦ ਟਿੱਕਾ ਸਖ਼ਤ ਹੋਇਆ ਤਾਂ ਉਹ ਨਰਮ ਪੈ ਗਈ। ਬਾਹਰ ਨਿਕਲਦੀ ਬੋਲੀ, "ਫਿਰ ਵੀ ਸੋਚ ਕੇ ਦੇਖਿਓ, ਮੈਂ ਬਹੁਤ ਵਧੀਆ ਪਤਨੀ ਸਿੱਧ ਹੋਵਾਂਗੀ।" "ਸੋਚਾਂਗਾ।" ਕਹਿੰਦਿਆਂ ਟਿੱਕੇ ਨੇ ਉਸ ਨੂੰ ਰੁਖ਼ਸਤ ਕਰ ਦਿੱਤਾ ਤੇ ਫਿਰ ਸੋਫ਼ੇ 'ਤੇ ਆ ਕੇ ਬੈਠਾ ਸੋਚਣ ਲੱਗਿਆ ਕਿ ਇਹ ਕੀ ਚੀਜ਼ ਹੋਈ। ਉਸ ਨੇ ਸਾਰੀ ਗੱਲ ਛਿੰਦੇ ਨਾਲ ਕੀਤੀ। ਛਿੰਦੇ ਨੇ ਕਿਹਾ, "ਮੈਨੂੰ ਤਾਂ ਇਹ ਕੋਈ ਚਾਲੂ ਚੀਜ਼ ਲੱਗਦੀ ਐ। ਇੱਕਦਮ ਨਾਲ ਸੌਣ ਲਈ ਜਿਹੜੀ ਔਰਤ ਤਿਆਰ ਹੋ ਜਾਵੇ, ਉਹ ਟੇਢੀ ਹੁੰਦੀ ਐ। ਮਾਂ ਦਿਆ ਟਿੱਕਿਆ, ਜ਼ਰਾ ਬਚ ਕੇ। ਉਹਨੇ ਦੇਖ ਲਿਆ ਕਿ ਇਕੱਲਾ ਬੰਦਾ ਮਾਲਦਾਰ ਅਸਾਮੀ ਐ, ਫਸਾਊ ਇਹਨੂੰ।" "ਨਹੀਂ, ਇੰਨਾ ਕੂਲਾ ਤਾਂ ਮੈਂ ਹੈ ਨਹੀਂ। ਤੈਨੂੰ ਪਤਾ ਈ ਐ ਮੇਰਾ, ਮੇਰੇ ਤੋਂ ਕੀ ਲੈ ਜਾਊ। ਉਹਦਾ ਮਕਸਦ ਇੱਥੇ ਪੱਕੀ ਹੋਣਾ ਐ, ਇਹਦੇ 'ਚ ਕਾਮਯਾਬ ਨਹੀਂ ਹੋਣ ਲੱਗੀ।" ਟਿੱਕੇ ਨੇ ਸੋਚਿਆ ਕਿ ਵਾਕਈ ਉਸ ਨੂੰ ਧਿਆਨ ਨਾਲ ਚੱਲਣ ਦੀ ਲੋੜ ਹੈ। ਰੇਸ਼ਮ ਕੌਰ ਨੇ ਦੇਖ ਲਿਆ ਕਿ ਟਿੱਕਾ ਉਸ ਲਈ ਸਭ ਤੋਂ ਢੁਕਵਾਂ ਬੰਦਾ ਸੀ। ਹਾਲੇ ਉਹ ਵਿਆਹ ਵੀ ਨਹੀਂ ਸੀ ਮੰਨ ਰਿਹਾ, ਪਰ ਉਸ ਨੂੰ ਯਕੀਨ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਉਹ ਮਨਾ ਲਵੇਗੀ। ਉਸ ਨੇ ਟਿੱਕੇ ਦੇ ਪਿਛੋਕੜ ਬਾਰੇ, ਉਸ ਦੇ ਪਰਿਵਾਰ, ਉਸ ਦੀ ਜ਼ਮੀਨ ਜਾਇਦਾਦ ਬਾਰੇ ਵੀ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ। ਉਹ ਟਿੱਕੇ ਨੂੰ ਨਿੱਕੇ-ਨਿੱਕੇ ਸਵਾਲ ਕਰਦੀ ਆਪਣਾ ਕੰਮ ਕਰਦੀ ਜਾ ਰਹੀ ਸੀ। ਉਹ ਸਪਤਾਹ ਅੰਤ 'ਤੇ ਟਿੱਕੇ ਕੋਲ ਚਲੀ ਜਾਂਦੀ, ਰਾਤ ਵੀ ਉਸ ਕੋਲ ਰਹਿੰਦੀ। ਚੱਲਦੇ ਹਫ਼ਤੇ ਉਸ ਨੂੰ ਕੱਪੜੇ ਦੀ ਇੱਕ ਦੁਕਾਨ ਵਿੱਚ ਕੰਮ ਮਿਲ ਗਿਆ। ਉਹ ਟਿੱਕੇ ਲਈ ਖਾਣਾ ਬਣਾਉਂਦੀ, ਘਰ ਦੀ ਸਫ਼ਾਈ ਕਰ ਦਿੰਦੀ ਤੇ ਉਸ ਦੇ ਕੱਪੜੇ ਧੋ ਦਿੰਦੀ। ਟਿੱਕਾ ਇਸ ਗੱਲੋਂ ਖੁਸ਼ ਸੀ ਕਿ ਕੰਮ ਨੂੰ ਬਹੁਤੀ ਸਚਿਆਰੀ ਸੀ। ਇੱਕ ਦਿਨ ਉਸ ਨੇ ਆਪਣੇ ਦੋਸਤ ਮੋਹਨ ਕੋਲ ਰੇਸ਼ਮ ਕੌਰ ਬਾਰੇ ਗੱਲ ਕੀਤੀ ਤਾਂ ਉਸ ਨੇ ਆਖਿਆ, "ਬਚੀਂ ਭਾਈ, ਇੱਦਾਂ ਦੀਆਂ ਔਰਤਾਂ ਬਹੁਤ ਚਾਲੂ ਹੁੰਦੀਆਂ, ਕਿਤੇ ਆਪਣੇ ਆਪ ਨੂੰ ਤੇਰੀ ਕਿਰਾਏਦਾਰ ਸਿੱਧ ਕਰਕੇ ਪੱਕਾ ਟਿਕਾਣਾ ਬਣਾਉਣ ਦੀ ਕੋਸ਼ਿਸ਼ ਨਾ ਕਰਨ ਲੱਗ ਪਏ। ਇਹਦਾ ਨਾ ਫ਼ਿਕਰ ਕਰ ਤੂੰ।" ਟਿੱਕੇ ਨੂੰ ਪੂਰਾ ਭਰੋਸਾ ਸੀ ਕਿ ਉਸ ਨੂੰ ਕੋਈ ਇੰਨਾ ਮੂਰਖ ਨਹੀਂ ਬਣਾ ਸਕਦਾ। ਉਹ ਸਮਝਦਾ ਸੀ ਕਿ ਰੇਸ਼ਮ ਕੌਰ ਮਾਰ 'ਤੇ ਸੀ। ਉਹ ਇੰਗਲੈਂਡ ਵਿੱਚ ਸੈਟਲ ਹੋਣਾ ਚਾਹੁੰਦੀ ਸੀ। ਪਰ ਟਿੱਕੇ ਨੇ ਦੂਰ ਤੱਕ ਸੋਚ ਕੇ ਦੇਖ ਲਿਆ ਸੀ। ਉਹ ਉਸ ਦਾ ਕੁਝ ਨਹੀਂ ਵਿਗਾੜ ਸਕਦੀ ਸੀ। ਉਸ ਨੂੰ ਉਹ ਘਰ ਵਿੱਚ ਤੁਰੀ ਫਿਰਦੀ ਹੀ ਚੰਗੀ ਲੱਗਦੀ। ਉਸ ਨੂੰ ਦੁਨੀਆ ਭਰ ਦੀ ਖ਼ਬਰ ਸੀ, ਇਸ ਲਈ ਉਸ ਨਾਲ ਗੱਲਾਂ ਕਰਨਾ ਵੀ ਚੰਗਾ। ਉਹ ਸੋਚਦਾ ਸੀ ਕਿ ਇਹ ਆਰਜ਼ੀ ਜਿਹਾ ਸਹੂਲਤ ਦਾ ਰਿਸ਼ਤਾ ਹੀ ਹੈ। ਇਸ ਵਿੱਚ ਉਸ ਨੂੰ ਉਸ ਤੋਂ ਬਹੁਤੀ ਆਸ ਵੀ ਨਹੀਂ ਰੱਖਣੀ ਚਾਹੀਦੀ। ਇੱਕ ਦਿਨ ਜਗਮੀਤ ਦਾ ਇੰਡੀਆ ਤੋਂ ਫ਼ੋਨ ਆਇਆ। ਉਹ ਕਹਿਣ ਲੱਗਿਆ, "ਬੜੇ ਭਾਈ, ਤੂੰ ਵਿਆਹ ਕਰਾਉਣ ਲੱਗਿਆ, ਸਾਨੂੰ ਦੱਸ ਤਾਂ ਦਿੰਦਾ। ਮੈਂ ਤਾਂ ਨਹੀਂ ਕਰਾਉਣ ਲੱਗਿਆ ਕੋਈ ਵਿਆਹ-ਵਿਊਹ। ਕੁੜੀ ਦਾ ਪਿਓ ਤੇ ਭਰਾ ਆਏ ਸੀ ਇੱਕ ਦਿਨ, ਕਹਿੰਦੇ ਕੁੜੀ ਤੇਰੇ ਨਾਲ ਈ ਰਹਿੰਦੀ ਆ ਤੇ ਛੇਤੀ ਵਿਆਹ ਹੋ ਜਾਣਾ।" ਟਿੱਕਾ ਹੈਰਾਨ ਆਪਣੇ ਭਰਾ ਦੀ ਗੱਲ ਸੁਣ ਰਿਹਾ ਸੀ। ਜਗਮੀਤ ਨੇ ਫਿਰ ਕਿਹਾ, "ਉਹ ਤਾਂ ਬਈ ਬੰਦੇ ਚੰਗੇ ਨਹੀਂ ਲੱਗਦੇ। ਬੜੇ-ਬੜੇ ਪੱਗੜ ਬੰਨ੍ਹੇ ਹੋਏ ਸੀ, ਜਿੱਦਾਂ ਬਦਮਾਸ਼ਾਂ ਦੇ ਹੁੰਦੇ ਆ।" ਟਿੱਕਾ ਸੋਚਾਂ ਵਿੱਚ ਪੈ ਗਿਆ ਤੇ ਰੇਸ਼ਮ ਕੌਰ ਨੂੰ ਉਡੀਕਣ ਲੱਗਿਆ ਤਾਂ ਜੋ ਉਸ ਨਾਲ ਗੱਲ ਕਰ ਸਕੇ।
ਜਦੋਂ ਉਹ ਫਲੋਰ ਤੋਂ ਮੈਨੂਅਲ ਕੰਮ ਕਰਦਾ ਸੀ ਤਾਂ ਉਸ ਨੂੰ ਹਫ਼ਤਾਵਾਰ ਤਨਖ਼ਾਹ ਮਿਲਦੀ ਸੀ, ਪਰ ਹੁਣ ਮਹੀਨੇ ਦੇ ਮਹੀਨੇ ਮਿਲਿਆ ਕਰਦੀ ਸੀ। ਹਰ ਪਹਿਲੀ ਨੂੰ ਤਨਖ਼ਾਹ ਉਸਦੇ ਕਰੰਟ ਅਕਾਊਂਟ ਵਿੱਚ ਆ ਜਾਂਦੀ। ਉਹ ਖ਼ਰਚ ਜੋਗੇ ਪੈਸੇ ਰੱਖ ਕੇ ਬਾਕੀ ਫ਼ੋਨ ਰਾਹੀਂ ਸੇਵਿੰਗ ਅਕਾਊਂਟ ਵਿੱਚ ਭਿਜਵਾ ਦਿੰਦਾ। ਇਸ ਵਾਰ ਜਦ ਉਸਨੇ ਫ਼ੋਨ ਕੀਤਾ ਤਾਂ ਅੱਗੋਂ ਮਸ਼ੀਨ ਦੱਸ ਰਹੀ ਸੀ ਕਿ ਉਸਦਾ ਖਾਤਾ ਖਾਲੀ ਹੈ। ਉਹ ਹੈਰਾਨ ਰਹਿ ਗਿਆ ਕਿ ਜੇ ਤਨਖ਼ਾਹ ਵੀ ਨਹੀਂ ਆਈ ਤਾਂ ਉਸਨੇ ਆਪਣਾ ਖਾਤਾ ਕਦੇ ਖਾਲੀ ਨਹੀਂ ਸੀ ਛੱਡਿਆ। ਉਹ ਕੰਮ ਤੋਂ ਕੁਝ ਦੇਰ ਲਈ ਛੁੱਟੀ ਕਰਕੇ ਬੈਂਕ ਗਿਆ। ਪਤਾ ਚੱਲਿਆ ਕਿ ਕਿਸੇ ਨੇ 2000 ਪਾਊਂਡ ਕਢਵਾ ਲਏ ਹੈ। ਕਿਸੇ ਮਨਜਿੰਦਰ ਕੌਰ ਦੇ ਨਾਂ ਦਾ ਚੈੱਕ ਕੱਟਿਆ ਗਿਆ ਸੀ, ਜਿਸ ਖਾਤੇ ਵਿੱਚ ਪੈਸੇ ਗਏ ਸਨ। ਉਹ ਸਮਝ ਗਿਆ ਕਿ ਰੇਸ਼ਮ ਕੌਰ ਕੋਈ ਰੰਗ ਦਿਖਾ ਗਈ। ਉਹ ਕਿੰਨਾ ਕਿੰਨਾ ਚਿਰ ਉਸਦੇ ਬੈੱਡਰੂਮ ਦੀ ਸਫ਼ਾਈ ਕਰਦੀ ਰਹਿੰਦੀ ਸੀ ਤੇ ਉਸਦੇ ਸਾਰੇ ਕਾਗਜ਼ ਪੱਤਰ ਬੈੱਡਰੂਮ ਵਿੱਚ ਹੀ ਪਏ ਹੁੰਦੇ ਸਨ। ਉਸਨੇ ਉਸੇ ਵਕਤ ਆਪਣੇ ਸਾਰੇ ਖਾਤੇ, ਕ੍ਰੈਡਿਟ ਕਾਰਡ ਸੀਲ ਕਰਵਾ ਦਿੱਤੇ। ਘਰ ਆਇਆ ਤਾਂ ਉਸਦੀ ਚੈੱਕ ਬੁੱਕ ਗਾਇਬ ਸੀ। ਇੱਕ ਕ੍ਰੈਡਿਟ ਕਾਰਡ ਵੀ ਨਹੀਂ ਸੀ ਮਿਲ ਰਿਹਾ। ਸ਼ਨਿੱਚਰਵਾਰ ਵਾਲੇ ਦਿਨ ਰੇਸ਼ਮ ਕੌਰ ਆਮ ਵਾਂਗ ਆਈ। ਟਿੱਕਾ ਉਸਨੂੰ ਫਰੰਟ ਰੂਮ ਵਿੱਚ ਲੈ ਕੇ ਪੁੱਛਣ ਲੱਗਿਆ, "ਇਹ ਮਨਜਿੰਦਰ ਕੌਰ ਕੌਣ ਆ?" ਸਵਾਲ ਸੁਣਦੇ ਹੀ ਰੇਸ਼ਮ ਕੌਰ ਦਾ ਰੰਗ ਉੱਡ ਗਿਆ। ਉਹ ਥਰਥਲਾਂਦੀ ਆਵਾਜ਼ 'ਚ ਕਹਿਣ ਲੱਗੀ, "ਮੈਨੂੰ ਨਹੀਂ ਪਤਾ ਕੌਣ ਹੈ ਉਹ। ਜੇ 2000 ਪਾਊਂਡ ਚਾਹੀਦੇ ਸੀ ਤਾਂ ਮੈਨੂੰ ਪੁੱਛ ਲੈਂਦੇ।" ਟਿੱਕੇ ਦੀ ਗੱਲ ਸੁਣ ਕੇ ਰੇਸ਼ਮ ਕੌਰ ਗੁੱਸੇ ਵਿੱਚ ਆਉਂਦੀ ਉੱਠ ਖੜ੍ਹੀ ਹੋਈ ਤੇ ਬੋਲੀ, "ਟਿੱਕਾ ਜੀ, ਤੁਹਾਨੂੰ ਸਿਰਫ਼ ਲੱਤਾਂ ਚੁੱਕਣ ਦਾ ਹੀ ਪਤਾ। ਇਹ ਨਹੀਂ ਪਤਾ ਕਿ ਔਰਤ ਦੀਆਂ ਲੋੜਾਂ ਵੀ ਹੁੰਦੀਆਂ ਨੇ ਤੇ ਉਸ ਨੂੰ ਪੈਸੇ ਵੀ ਚਾਹੀਦੇ ਹੁੰਦੇ ਆ। ਤੇ ਆਹ ਤੁਹਾਡੀ ਅਸਲੀਅਤ, ਲੱਤਾਂ ਚੁਕਾਉਣ ਦੇ ਪੈਸੇ ਲੈਂਦੇ ਹੋ?" "ਨਹੀਂ ਟਿੱਕਾ ਜੀ, ਤੁਹਾਡੀ ਅਸਲੀਅਤ ਇਹ ਕਿ ਤੁਸੀਂ ਇੱਕ ਬਹੁਤ ਖ਼ੁਦਗਰਜ਼ ਹੋ, ਅਗਲੇ ਬਾਰੇ ਕੁਝ ਸੋਚਦੇ ਹੀ ਨਹੀਂ। ਮੈਨੂੰ ਪੈਸਿਆਂ ਦੀ ਲੋੜ ਸੀ, ਮੈਂ ਤੁਹਾਨੂੰ ਟੋਹਿਆ, ਪਰ ਤੁਸੀਂ ਕਿਸੇ ਕੰਢੇ ਨਹੀਂ ਸੀ ਲੱਗਦੇ। ਹੁਣ ਜੇ ਮੈਂ ਪੁਲਿਸ ਸੱਦ ਲਵਾਂ ਤਾਂ ਫੇਰ?" "ਟਿੱਕਾ ਜੀ, ਮੈਂ ਸਾਰੀ ਉਮਰ ਪੁਲਿਸ ਹੀ ਦੇਖੀ। ਮੈਨੂੰ ਤਾਂ ਸੁਪਨੇ ਵੀ ਪੁਲਿਸ ਦੇ ਹੀ ਆਉਂਦੇ ਨੇ। ਚਲੋ ਫਿਰ, ਹੁਣ ਤੁਸੀਂ ਆਪਣੇ ਰਾਹੇ, ਇੱਥੇ ਹੀ ਸਭ ਖ਼ਤਮ।" "ਖ਼ਤਮ ਨਹੀਂ ਟਿੱਕਾ ਜੀ, ਹਾਲੇ ਭੁਗਤਾਨ ਤੁਹਾਡੇ ਵੱਲ ਰਹਿੰਦਾ," ਉਸਨੇ ਪੂਰੇ ਰੋਅਬ ਨਾਲ ਕਿਹਾ। ਟਿੱਕੇ ਨੇ ਉਸਦੀ ਬਾਂਹ ਫੜੀ ਤੇ ਖਿੱਚਦਾ ਦਰਵਾਜ਼ੇ ਵੱਲ ਲੈ ਤੁਰਿਆ। ਰੇਸ਼ਮ ਕੌਰ ਮਰਦਾਂ ਵਾਲੀਆਂ ਗੰਦੀਆਂ ਗੰਦੀਆਂ ਗਾਲ੍ਹਾਂ ਕੱਢਣ ਲੱਗੀ। ਤੁਸੀਂ ਸੁਣ ਰਹੇ ਸੀ Mundri.com ਹਰਜੀਤ ਅਟਵਾਲ ਦਾ ਭਾਗ 12।